ਅੱਜ ਅਸੀਂ ਨਮਨ ਕਰ ਰਹੇ ਹਾਂ ਭਾਰਤ ਦੇ ਪ੍ਰਧਾਨ ਮੰਤਰੀ, ਜੋ ਤਿੰਨ ਵਾਰ ਰਹੇ, ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ। ਉਹਨਾਂ ਦੇ ਜ਼ਿੰਦਗੀ ਦਾ ਹਰ ਇੱਕ ਪਹਿਲੂ, ਨਿੱਜੀ ਜੀਵਨ ਹੋਏ, ਰਾਜਨੀਤਿਕ ਜੀਵਨ ਹੋਵੇ ਜਾਂ ਸਮਾਜਿਕ ਜੀਵਨ ਹੋਵੇ, ਉਹਨਾਂ ਦੀ ਇੱਕ ਐਸੀ ਪਹਿਚਾਨ ਰਹੀ ਹੈ ਔਰ ਐਸੇ ਨਿਸ਼ਾਨ ਉਹਨਾਂ ਨੇ ਛੱਡੇ ਨੇ ਜੋ ਬੇਮਿਸਾਲ ਨੇ। ਕੁਝ ਰੋਚਕ ਗੱਲਾਂ ਦਾ ਜ਼ਿਕਰ ਕਰਨਾ ਬਣਦਾ ਹੈ, ਇਸ ਗੱਲ ਦੇ ਬਾਵਜੂਦ ਕਿ ਉਹਨਾਂ ਦੇ ਜਨਮ ਦਿਨ ਨੂੰ ਭਾਰਤ ਦੀ ਸਰਕਾਰ ਨੇ ਸਮਰਪਿਤ ਕੀਤਾ ਹੈ ਗੁੱਡ ਗਵਰਨੈਂਸ ਡੇ ਦੇ ਤੌਰ ਤੇ। ਇੱਕ ਕਿੱਸਾ ਯਾਦ ਆਉਂਦਾ ਹੈ, ਖਾਸ ਤੌਰ ਤੇ ਅੱਜ ਦੇ ਇਸ ਸੰਦਰਭ ਦੇ ਵਿੱਚ, ਜਦੋਂ ਅਸੀਂ ਇਸ ਕਿੱਸੇ ਨੂੰ ਯਾਦ ਕਰਦੇ ਹਾਂ ਕਿ ਅੱਜ ਦੀ ਰਾਜਨੀਤੀ ਕਿਸ ਸਤਰ ਤੇ ਪਹੁੰਚ ਚੁੱਕੀ ਹੈ ਔਰ ਕਿਸ ਸਤਰ ਤੇ ਉਸ ਦੀ ਚਰਚਾ ਹੁੰਦੀ ਹੈ। ਚੁਣਾਵ ਲੜੇ ਜਾਂਦੇ ਨੇ, ਚੁਣਾਵ ਜਿੱਤੇ ਜਾਂਦੇ ਨੇ, ਚੁਣਾਵ ਹਾਰੇ ਜਾਂਦੇ ਨੇ ਔਰ ਹਾਰਨ ਤੋਂ ਬਾਅਦ ਜੋ ਚੁਣਾਵ ਦੇ ਨਤੀਜੇ ਆਉਣ ਤੋਂ ਬਾਅਦ ਜਿਸ ਨੂੰ ਹਾਰ ਮਿਲਦੀ ਹੈ, ਉਹਦੀ ਜੋ ਨਿਰਾਸ਼ਾ ਹੁੰਦੀ ਹੈ, ਉਸ ਨਿਰਾਸ਼ਾ ਦੀ ਜੋ ਝਲਕ ਸਾਨੂੰ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਹੈ, ਉਹ ਭਾਰਤ ਦੇ ਕਰੋੜਾਂ ਲੋਕਾਂ ਨੂੰ ਨਿਰਾਸ਼ ਕਰਦੀ ਹੈ, ਹਾਰਨ ਵਾਲਾ ਕੋਈ ਵੀ ਹੋਏ। ਕਿੱਸਾ ਹੈ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਕਿ ਚੁਣਾਵ ਹੋਏ, ਚੁਣਾਵ ਦੇ ਵਿੱਚ ਉਹਨਾਂ ਨੂੰ ਸ਼ਿਕਸਤ ਮਿਲੀ। ਮਿਹਨਤ ਬੜੀ ਕੀਤੀ ਸੀ, ਮਿਹਨਤ ਉਹ ਕਰਦੇ ਸੀ, ਆਪਣੀ ਪਾਰਟੀ ਦੇ ਪ੍ਰਮੁੱਖ ਲੀਡਰ ਸੀ ਔਰ ਉਹਨਾਂ ਦੇ ਸਾਥੀ ਅਕਸਰ ਲੰਬੇ ਸਮੇਂ ਤੱਕ ਜੋ ਰਹੇ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ। ਤੇ ਜਦੋਂ ਚੁਣਾਵ ਦਾ ਨਤੀਜਾ ਆਇਆ ਔਰ ਉਸ ਦੇ ਵਿੱਚ ਕਾਮਯਾਬੀ ਨਹੀਂ ਮਿਲੀ, ਤਾਂ ਉਸ ਦੇ ਵਿੱਚ ਨਿਰਾਸ਼ਾ ਦੇ ਵਿੱਚ ਜਾ ਕੇ ਘਰ ਦੇ ਵਿੱਚ ਰੋਣ ਦੀ ਥਾਂ ਤੇ ਉਹਨਾਂ ਨੇ ਮੁਸਕਰਾਉਂਦੇ ਹੋਏ ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਕਿਹਾ, ਨਵੀਂ ਦਿੱਲੀ ਦੀ ਗੱਲ ਹੈ, ਕਿ ਆਓ ਫਿਲਮ ਦੇਖਣ ਚੱਲਦੇ ਹਾਂ। ਕਿੰਨਾ ਵਿਸ਼ਾਲ ਹਿਰਦੇ, ਕਿੰਨੀ ਖੁੱਲੀ ਮਾਨਸਿਕਤਾ ਕਿ ਜਿੱਤ ਔਰ ਹਾਰ ਨੂੰ ਇੱਕੋ ਹੀ ਤਰ੍ਹਾਂ ਦੇ ਨਾਲ ਮਹਿਸੂਸ ਕਰਨਾ ਔਰ ਖਾਸ ਤੌਰ ਦੇ ਉੱਤੇ ਹਾਰ ਦੇ ਵਿੱਚ ਨਿਰਾਸ਼ਾ ਦੀ ਇੱਕ ਝਲਕ ਤੱਕ ਨਾ ਆਉਣਾ, ਇਹ ਉਹੀ ਸ਼ਖਸ ਕਰ ਸਕਦਾ ਹੈ ਜਿਸ ਦੇ ਅੰਦਰ ਇੱਕ ਇੰਨਾ ਵੱਡਾ ਜਜ਼ਬਾ ਹੋਏ, ਸਮਰਪਿਤ ਭਾਵਨਾ ਦਾ ਜਜ਼ਬਾ ਹੋਏ, ਸੋਦਾ ਹੋਏ। ਔਰ ਲਾਲ ਕ੍ਰਿਸ਼ਨ ਅਡਵਾਨੀ ਜੀ ਔਰ ਅਟਲ ਬਿਹਾਰੀ ਵਾਜਪਾਈ ਜੀ ਦੋਨੋਂ ਫਿਲਮ ਦੇਖਣ ਚਲੇ ਗਏ ਪਹਾੜਗੰਜ ਦੇ ਕੋਲੇ ਇੱਕ ਸਿਨੇਮਾ ਥੀਏਟਰ ਦੇ ਵਿੱਚ ਔਰ ਬਾਈ ਚਾਂਸ ਉੱਥੇ ਫਿਲਮ ਜੋ ਲੱਗੀ ਹੋਈ ਸੀ, ਉਸ ਦਾ ਟਾਈਟਲ ਵੀ ਬੜਾ ਖਾਸ ਸੀ। ਫਿਲਮ ਸੀ ਸਵਰਗੀ ਸ਼੍ਰੀ ਰਾਜ ਕਪੂਰ ਜੀ ਦੀ ਫਿਰ ਸੁਬਹ ਹੋਗੀ।
क्या ਇਤਫਾਕ ਹੈ। ਔਰ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਨੇ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਦੇ ਨਾਲ ਉਹ ਫਿਲਮ ਦੇਖੀ ਔਰ ਫਿਰ ਮੁਸਕਰਾਉਂਦੇ ਹੋਏ ਕਿਹਾ, ਆਓ ਅਗਲੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਫਿਰ ਸੁਬਹ ਹੋਗੀ।